ਮਸਲਾ ਇਹ ਆ ਵੀ ਕਲਾਨੌਰ ਦੀ ਜਿਹੜੀ ਆ ਨਾਰਥ ਸਾਈਡ ਆ, ਸਾਰੀ ਜਿਹੜੀ ਆ ਫਸਲ ਸਾਡੀ ਬਰਬਾਦ ਹੋ ਗਈ ਆ। ਨਾ ਤੇ ਕੋਈ ਪੱਠਾ ਹੀ ਆ, ਤੂੜੀ ਤਾਂ ਜ਼ਰੂਰ ਬਚਿਆ ਸਾਡਾ ਸਾਰਿਆਂ ਦਾ, ਕੋਈ ਵਿਰਲਾ ਘਰ ਹੋਏਗਾ ਜਿਹਦੀ ਤੂੜੀ ਖਰਾਬ ਹੋਈ ਆ, ਤੇ ਜਿਹੜਾ ਹਰਾ ਚਾਰਾ ਕੋਈ ਨਹੀਂ ਸਾਡੇ ਕੋਲ ਬਚਿਆ, ਤੇ ਨਾ ਤੇ ਕੋਈ ਫਸਲ ਸਾਡੀ ਬਚੀ ਆ। ਜਿੰਨੇ ਏਰੀਏ 'ਚ ਵੀ ਪਾਣੀ ਫਿਰਿਆ ਕਲਾਨੌਰ ਦੇ ਏਰੀਏ 'ਚ, ਸਾਰਾ ਜਿਹੜਾ ਏਰੀਆ ਉਹ ਸਾਡਾ ਬਰਬਾਦ ਹੋ ਗਈ ਫਸਲ, ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਆ, ਸਾਡਾ ਕੁਝ ਨਹੀਂ ਰਿਹਾ। ਤੇ ਅਸੀਂ ਦੁਖੀ ਹੋਏ ਇਹ ਗੱਲ ਕਰਦੇ ਆ। ਇਹਦੇ ਵਿੱਚ ਉਹ ਵੀ ਕਿਸਾਨ ਹੈਗੇ ਨੇ ਜਿਨ੍ਹਾਂ ਦੀ ਕਣਕ ਵੀ ਸੜ ਗਈ ਤੇ ਹੁਣ ਦੁਬਾਰਾ ਝੋਨੇ ਦੀ ਵੀ ਮਾਰ ਪੈ ਗਈ, ਤੇ ਦੱਸੋ ਉਹ ਕਿਸਾਨ ਬਚ ਸਕਦੇ ਆ? ਨਹੀਂ, ਕੋਈ ਪੈਸਾ ਨਹੀਂ ਮਿਲਿਆ ਉਹਨਾਂ ਕਿਸਾਨਾਂ ਨੂੰ। ਇਹ ਦੋਹਰੀ ਮਾਰ ਪਈ ਆ ਕਿਸਾਨਾਂ ਨੂੰ। ਦੱਸੋ ਕਿਸਾਨ ਕਿਸ ਤਰ੍ਹਾਂ ਬਚ ਸਕਦਾ, ਜਿਹਨੇ ਇੰਨੇ ਠੇਕੇ ਭਰ ਕੇ ਤੇ ਅੱਜ ਦੋਵੇਂ ਫਸਲਾਂ ਮਰ ਜਾਣ, ਉਹ ਕਿਸ ਤਰ੍ਹਾਂ ਕਿਸਾਨ ਬਚ ਸਕਦਾ? ਉਹ ਕਿਸ ਹਾਲਤ ਨਾਲ ਆਪਣੇ ਬੱਚੇ ਪਾਲ ਸਕਦਾ? ਲਗਭਗ ਮੇਰਾ ਖਿਆਲ ਹੈ 3-4 ਹਜ਼ਾਰ ਕਿੱਲਾ ਜਿਹੜੀ ਆ, 3000 ਕਿੱਲੇ ਦੇ ਲਗਭਗ ਹੋਊਗੀ ਜਿਹੜੀ ਬਰਬਾਦ ਹੋਈ ਆ ਕਲਾਨੌਰ, ਕੱਲੇ ਕਲਾਨੌਰ ਦੀ। ਤੇ ਸਾਡੀ ਇਹ ਵੀ ਆ ਕਿਸਾਨ, ਤੁਸੀਂ ਵੇਖ ਲਓ, ਇਸ ਗੱਲ ਦੇ ਵਿੱਚ ਮੈਂ ਬੜਾ ਮਾਣ ਫਖਰ ਮਹਿਸੂਸ ਕਰਦਾ, ਕੋਈ ਕਿਸਾਨ ਸੜਕ ਤੇ ਕੋਈ ਚੀਜ਼ ਲੈਣ ਵਾਸਤੇ ਅਜੇ ਤੱਕ ਨਹੀਂ ਆਇਆ। ਅੱਜ ਵੇਖ ਲਓ, ਹੜ੍ਹ ਆਏ ਨੂੰ ਕਿੰਨੇ ਦਿਨ ਹੋ ਗਏ ਆ, ਇੱਕ ਕਿਸਾਨ ਕੋਈ ਦੱਸ ਦੇ ਵੀ ਉਹਨੇ ਸੜਕ ਤੇ ਆ ਕੇ ਕੋਈ 1 ਕਿਲੋ ਵੀ ਚੀਜ਼ ਲਈ ਹੋਏ ਕਿਸੇ ਕੋਲੋਂ। ਮੈਂ ਨਹੀਂ ਮੰਨਦਾ ਵੀ ਕੋਈ ਚੀਜ਼ ਲਈ ਹੋਵੇ। ਸਾਰੇ ਕਿਸਾਨ ਆਪੋ ਆਪਣੀ ਘਰੀਂ ਬੈਠੇ ਆ, ਕੋਈ ਮੰਗਣ ਨਹੀਂ ਗਿਆ। ਤੇ ਜ਼ਰੂਰਤ ਵੀ ਹੈਗੀ ਆ, ਇਹ ਨਹੀਂ ਵੀ ਜ਼ਰੂਰਤ ਨਹੀਂ ਹੈਗੀ, ਜ਼ਰੂਰਤ ਹੈਗੀ, ਉਹਦੇ ਬਾਵਜੂਦ ਵੀ ਕੋਈ ਮੰਗਣ ਨਹੀਂ ਗਿਆ। ਆਪੋ ਆਪਣੇ ਘਰੇ ਬੈਠੇ, ਕੋਈ ਨਹੀਂ ਕਹਿੰਦੇ ਤੂੜੀ ਨਾਲ ਸਾਰ ਲਾਂਗੇ। ਸਾਰਾ ਤੂੜੀ ਪਾ ਰਹੇ ਆ ਜੀ, ਤੂੜੀ ਇੱਕ ਦੂਜੇ ਕੋਲ ਮੰਗ ਕੇ, ਤੂੜੀ ਜਿਨ੍ਹਾਂ ਦੀ ਤੂੜੀ ਖਰਾਬ ਹੋਈ ਇੱਕ ਦੂਜੇ ਕੋਲ ਦੇ ਰਹੇ ਆ, ਕੋਈ ਬਾਹਰੋਂ ਨਹੀਂ ਕੋਈ ਕਿਸੇ ਚੀਜ਼ ਵੀ ਲਈ। ਅੱਗੇ ਜਾ ਰਹੀਆਂ ਰੁਕੇ ਕਲਾਨੌਰ ਜਿਹੜੀ ਆਬਾਦੀ ਆ ਉੱਚੇ ਥਾਂ ਤੇ ਆ, ਉਹਦਾ ਇਹ ਉਹਨਾਂ ਨੂੰ ਲੱਗਦਾ ਕਿ ਇਹ ਲੋਕਾਂ ਨੂੰ ਕੋਈ ਮਾਰ ਨਹੀਂ ਪਈ, ਪਰ ਮਾਰ ਜਿਹੜੀ ਆ ਕਲਾਨੌਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਪਈ ਆ, ਦੋਹਰੀ ਦੋਹਰੀ ਵੀ ਪਈ ਆ ਵੀ ਕਣਕ ਵੀ ਮਰੀ ਤੇ ਝੋਨਾ ਵੀ ਜਿਹੜਾ ਉਹ ਫਸਲ ਖਰਾਬ ਹੋ ਗਈ ਆ। ਤੇ ਅਸੀਂ ਇਹ ਕਹਿੰਦੇ ਆ ਵੀ ਇਸ ਕਲਾਨੌਰ ਦੇ ਲੋਕਾਂ ਵਾਸਤੇ ਵੀ ਕੋਈ ਧਿਆਨ ਕਰੋ ਵੀ ਇਹਨਾਂ ਦਾ ਵੀ ਕੁਝ ਨਾ ਕੁਝ ਖਿਆਲ ਰੱਖੋ। ਤੇ ਇੱਕ ਸਰਕਾਰ ਨੂੰ ਚਾਹੀਦਾ ਤੇ ਇਹਦਾ ਮੁਆਵਜ਼ਾ ਜਿਹੜਾ ਵਾ 50,000, 60,000 ਕਿੱਲੇ ਦਾ ਮੁਆਵਜ਼ਾ ਇਹਨਾਂ ਲੋਕਾਂ ਨੂੰ ਦੇਣਾ ਚਾਹੀਦਾ, ਕਿਉਂਕਿ ਇਹ ਬਚ ਸਕਣ, ਨਹੀਂ ਤੇ ਖੁਦਕੁਸ਼ੀਆਂ ਦੇ ਰਾਹ ਪੈਣਗੇ। ਦੱਸੋ ਇਹ ਕੀ ਕਰਨਗੇ ਲੋਕ?
ਕਲਾਨੌਰ ਦੀ ਪੰਚਾਇਤ ਚੋਂ ਵੀ ਖੁਦ ਹੀ ਰੁਪਈਆ ਬਥੇਰਾ ਪਿਆ ਜੀ।
ਕਲਾਨੌਰ ਦੀ ਪੰਚਾਇਤ 'ਚ ਬਹੁਤ ਪੈਸਾ ਵਾ ਤੇ ਇਹਨਾਂ ਦਾ ਜਿਹੜਾ ਠੇਕਾ ਇਹਨਾਂ ਕੋਲ ਅਗਲੇ ਸਾਲ ਨਾ ਲਿਆ ਜਾਵੇ ਤੇ ਇਹਨਾਂ ਨੂੰ ਅਗਲੇ ਸਾਲ ਲਈ ਇਸ ਤਰ੍ਹਾਂ ਜਿਹੜੀ ਉਹ। ਤੇ ਮੈਂ ਸਮਾਜ ਸੇਵੀ ਸੰਸਥਾ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਜਿੰਨੇ ਇਹ ਨਹੀਂ ਬੈਠੇ, ਜਿੱਥੇ ਵੀ ਕੋਈ ਨੁਕਸਾਨ ਹੋਇਆ ਵਾ, ਰਾਸ਼ਨ ਬਹੁਤ ਚਲ ਗਿਆ ਹੁਣ, ਜਿੱਥੇ ਲੋੜ ਹੈ ਚਲੋ ਚੱਲ ਜੇ, ਪਰ ਕਿਸਾਨਾਂ ਦੀ ਬਾਂਹ ਫੜੀ ਜੇ, ਕੋਈ ਖਾਦ ਦੀ ਜਾਂ ਕੋਈ ਬੀਜ ਦੀ ਕਿਸੇ ਨੂੰ ਜਾਂ ਡੀਜ਼ਲ ਦੀ ਮਦਦ ਕੀਤੀ ਜਾਵੇ। ਇਸ ਤਰ੍ਹਾਂ ਇਹ ਨਹੀਂ ਵੀ ਰਾਸ਼ਨ ਜੇ ਕਿਸੇ ਨੂੰ ਮੰਨ ਲਓ ਅੱਜ ਖਾਦ ਦੀ ਲੋੜ ਪਊਗੀ ਤੇ ਉਹ ਆਟੇ ਨੂੰ ਕੀ ਕਰੂਗਾ? ਹਾਂਜੀ, ਤੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹਨਾਂ ਦੀ ਬਾਂਹ ਫੜੀ ਜਾਵੇ ਕਿਸਾਨਾਂ ਦੀ, ਇਹ ਬਚ ਸਕਣ।